ਹਾਂ ਬਈ, ਗੱਲ ਇਹਦੇ 'ਚ ਇਹ ਹੈ ਭਰਾਵੋ
ਹਾਂ।
ਬਈ ਜਿਹੋ ਜਿਹਾ ਵੀ ਆਪਾਂ ਕੋਈ ਕਰਮ ਕਰਦੇ ਆ ਕਰਮ ਕਰਦੇ ਆ ਉਹੋ ਜਿਹਾ ਫਲ ਮਿਲਦਾ ਹੈ।
ਹਾਂ। ਠੀਕ।
ਕਦੇ ਵੀ ਸੋਚ ਕੇ ਕਰੋ ਤਾਂ ਕਰਮ ਵਧੀਆ ਹੀ ਕਰੋ, ਮੰਦਾ ਕਰਮ ਨਾ ਕਰੋ। ਮੰਦੇ ਦਾ ਮੰਦਾ ਫਲ ਮਿਲੂ, ਚੰਗੇ ਦਾ ਤਾਂ ਫਿਰ ਚੰਗਾ ਮਿਲੂ ਹੀ ਮਿਲੂ।
ਹਾਂ। ਚੰਗਾ ਹੀ ਮਿਲੂ।
ਐਵੇਂ ਜਿਵੇਂ ਇੱਕ ਬੜਾ ਬਾਦਸ਼ਾਹ ਸੀ, ਬੜੇ ਧਾਰਮਿਕ ਖਿਆਲਾਂ ਦਾ ਬਾਦਸ਼ਾਹ ਸੀ ਉਹ, ਐਡੇ ਧਾਰਮਿਕ ਖਿਆਲਾਂ ਦਾ ਬਾਦਸ਼ਾਹ ਸੀ, ਦੁਨੀਆ ਬੜੀ ਧੰਨ ਧੰਨ ਕਰਦੀ ਸੀ ਉਹਨੂੰ। ਉਹਦਾ ਇੱਕ ਰੱਖਿਆ ਹੋਇਆ ਸੀ ਪਹਿਰੇਦਾਰ, ਇੱਕ ਪਹਿਰੇਦਾਰ ਰੱਖਿਆ ਹੋਇਆ ਸੀ, ਰਾਤ ਨੂੰ ਪਹਿਰਾ ਦਿੰਦਾ ਹੁੰਦਾ। ਉਹ ਬੜਾ ਵਿਗੜ ਸੀਗਾ, ਉਹ ਬੜਾ ਬੰਦਾ ਵਿਗੜ ਸੀ, ਕਦੇ ਕੁਛ ਚੱਕ ਲਿਆਇਆ ਕਰੇ ਤੜਕੇ ਉਹਦਾ, ਕਦੇ ਕੁਛ ਚੱਕ ਲਿਆਇਆ ਕਰੇ।
ਹੂੰ। ਹੂੰ।
ਰਾਜੇ ਦੇ ਪਹਿਰਾ ਦਿਆ ਕਰੇ, ਆਉਣ ਲੱਗਿਆ ਕੁਛ ਨਾ ਕੁਛ ਉਹ ਚੱਕ ਕੇ ਲਿਆਇਆ ਕਰੇ ਲਾਜ਼ਮੇ।
ਹੂੰ।
ਉਹ ਭਾਈ ਦੱਸਣ ਵਾਲੇ ਕਹਿੰਦੇ, ਬਾਦਸ਼ਾਹ ਜਿਹੜਾ ਤੇਰਾ ਪਹਿਰੇਦਾਰ ਆ ਇਹ ਬੜਾ ਕੁਛ ਚੱਕਦਾ ਹੈ।
ਹੂੰ।
ਉਹ ਕਹਿੰਦਾ ਚੱਲ ਕੋਈ ਨਹੀਂ ਭਾਈ, ਇਹ ਤਾਂ ਰਾਜਿਆਂ ਦਾ ਘਰ ਹੈ, ਇਹ ਕਿਹੜਾ ਮੁੱਕਣ ਲੱਗਿਆ, ਚੱਕੀ ਜਾਣ ਦੇ। ਜੇ ਆਪਾਂ ਨਵਾਂ ਹੋਰ ਰੱਖਾਂਗੇ ਉਹ ਭੁੱਖਾ ਇਦੂ ਵੀ ਬੜਾ ਕੁਛ ਚੱਕੂਗਾ, ਇਹ ਰੱਜਿਆ ਵਿਆ ਕੁਛ ਤਾਂ ਘੱਟ ਚੱਕਦਾ ਹੀ ਹੈ।
ਹੂੰ। ਹੂੰ।
ਚਲੋ ਜੀ, ਚੱਲਦਾ ਰਿਹਾ ਐਵੇਂ ਜਿਵੇਂ ਕੰਮ। ਉਹ ਸ਼ਹਿਰ ਦੇ ਲਵੇ ਇੱਕ ਤੀ ਪਿੰਡ, ਉਹ ਪਿੰਡ ਦੇ ਵਿੱਚ ਕੋਈ ਬੜਾ ਇੱਕ ਇਮਾਨਦਾਰ ਜ਼ਿਮੀਂਦਾਰ ਸੀਗਾ।
ਠੀਕ ਆ। ਹਾਂਜੀ।
ਉਹ ਜਿਹੜਾ ਜ਼ਿਮੀਂਦਾਰ ਇਮਾਨਦਾਰ ਸੀ, ਬੜਾ ਸਮਝਦਾਰ ਸੀ, ਬੜਾ ਦਿਆਲੂ ਸੀ, ਉਹਦੇ ਵਿੱਚ ਬੜੇ ਗੁਣ ਤੇ, ਬਹੁਤ ਸਾਫ਼ ਮਨ ਦਾ ਬੰਦਾ, ਬਹੁਤ ਚੰਗਾ।
ਅੱਛਾ। ਠੀਕ ਆ। ਅੱਛਾ।
ਉਹ ਘਰੇ ਕਮਜ਼ੋਰੀ ਆ ਉਹਦੇ ਬਹੁਤ।
ਠੀਕ ਆ।
ਜਦੋਂ ਘਰੇ ਕਮਜ਼ੋਰੀ ਹੋ ਗਈ, ਹੁਣ ਵੀ ਹੁਣ ਵੀ ਜਿਹੜਾ ਬੰਦਾ ਸਹੀ ਹੈ ਨਾ, ਕੁਦਰਤ ਵੱਲੋਂ ਇਹ ਜੋਗੀ ਇਹੋ ਜਿਹਾ, ਜਿਹੜਾ ਬੰਦਾ ਸਹੀ ਅਸੂਲਾਂ ਤੇ ਚੱਲਦਾ, ਚੰਗੇ ਪਾਸੇ ਚੱਲਦਾ, ਚੰਗੇ ਕਰਮ ਕਰਦਾ, ਉਹਨੂੰ ਨੌਫਤਾਂ ਵੱਧ ਆਉਂਦੀਆਂ ਨੇ।
ਹੂੰ।
ਜਿਹੜਾ ਕਰਦਾ ਮਸਟੰਡੇ ਪੁਣੇ, ਕਿਸੇ ਨੂੰ ਭਾਈ ਕੁਛ ਕਹਿਤਾ, ਕਿਸੇ ਨੂੰ ਕੁਛ ਕਹਿਤਾ, ਕਿਸੇ ਦਾ ਕੋਈ ਬੁਰਾ ਕਰਤਾ, ਕਿਸੇ ਦੀ ਨਾ ਕਿਸੇ ਨਾਲ ਬੇਈਮਾਨੀ ਕੋਈ ਕਰ ਲਈ, ਉਹਨੂੰ ਕਹਿਣਗੇ ਵਾਹ ਵਾਹ ਵਾਹ, ਇਹ ਹੈ ਬੰਦਾ ਤਾਂ।
ਹੂੰ।
ਨਹੀਂ ਦੂਜੇ ਨੂੰ ਤਾਂ ਕਹਿਣਗੇ ਇਹ ਤਾਂ ਭੌਂਦੂ ਹੈ, ਇਹ ਤਾਂ ਕਾਂਵਲਾ, ਇਹਨੂੰ ਤਾਂ ਪਤਾ ਹੀ ਨਹੀਂ ਹੈ।
ਹੂੰ।
ਉਹ ਭਾਈ ਘਰੇ ਜਦੋਂ ਤੰਗੀ ਤੀ, ਇੱਕ ਘਰ ਵਾਲੀ ਨੂੰ ਕਹਿੰਦਾ ਕਹਿੰਦਾ ਵੀ ਆਪਾਂ ਜੇ ਬਾਦਸ਼ਾਹ ਦੇ ਚੱਲੀਏ, ਉੱਥੇ ਕੋਈ ਨਾ ਕੋਈ ਆਪਾਂ ਨੂੰ ਕੰਮ ਮਿਲ ਜੂਗਾ,
ਹੂੰ। ਹੂੰ।
ਨਿਰਵਾਹ ਹੋ ਜੂ, ਆਪਾਂ ਤਾਂ ਤੰਗ ਵਾਲੇ ਆ। ਇੱਕ ਉਹਦੇ ਘਰ ਵਾਲਾ ਆਪ ਤੀ, ਇੱਕ ਘਰ ਵਾਲੀ ਤੀ, ਉਹਨਾਂ ਦੇ ਦੋ ਬੱਚੇ ਤੇ ਭਾਈ, ਇੱਕ ਲੜਕਾ ਇੱਕ ਲੜਕੀ, ਦੋ ਬੱਚੇ ਤੇ ਇੱਕ ਭਾਈ ਉਹ ਆਪ ਤੀ, ਇੱਕ ਉਹਦੇ ਘਰ ਵਾਲੀ, ਚਾਰੇ ਮੈਂਬਰ ਤੇ। ਉਹ ਕਹਿੰਦੀ ਜੀ ਹਾਂ ਠੀਕ ਹੈ। ਉਹਦੀ ਜਿਹੜੇ ਘਰ ਵਾਲੀ ਸੀ ਉਹ ਬੜੀ ਪਤੀਵਰਤਾ ਔਰਤ ਸੀਗੀ, ਬੜੀ ਸਿਆਣੀ ਤੀ, ਉਹ ਵੀ ਬੜੀ ਚੰਗੇ ਸੁਭਾਅ ਦੀ ਤੀ।
ਹੂੰ।
ਉਹ ਕਹਿੰਦੀ ਮਹਾਰਾਜ ਚਲੋ ਫਿਰ ਆਪਾਂ ਰਾਜੇ ਦੇ ਪੇਸ਼ ਹੁੰਦੇ ਹਾਂ, ਕੋਈ ਮੈਨੂੰ ਕੰਮ ਮਿਲ ਜੂ ਸੰਭਰਨ ਸੂਰਨ ਦਾ, ਕੋਈ ਤੈਨੂੰ ਵੀ ਕੋਈ ਨਾ ਕੋਈ ਕੰਮ ਮਿਲ ਜੂ, ਆਪਣਾ ਨਿਰਵਾਹ ਹੋਣ ਲੱਗ ਜੂ, ਆਪਾਂ ਬਾਦਸ਼ਾਹ ਦੇ ਚੱਲ। ਕਹਿੰਦਾ ਹਾਂ। ਉਹ ਬਾਦਸ਼ਾਹ ਦੇ ਚਲੇ ਗਏ।
ਤਾਂ ਬਾਦਸ਼ਾਹ ਦੇ ਜਦੋਂ ਗਏ ਤਾਂ ਕਹਿੰਦੇ ਮਹਾਰਾਜ ਅਸੀਂ ਇਸ ਤਰ੍ਹਾਂ ਆਏ ਹਾਂ ਤੁਹਾਡੇ ਕੋਲੇ, ਅਸੀਂ ਬੜੇ ਤੰਗ ਹਾਂ, ਸਾਨੂੰ ਤਾਂ ਪ੍ਰਸਾਦਾ ਵੀ ਨਹੀਂ ਮਿਲ ਰਿਹਾ ਖਾਣ ਨੂੰ, ਬਈ ਸਾਨੂੰ ਕੋਈ ਛੋਟਾ ਮੋਟਾ ਕੰਮ ਦੇਵੋ। ਉਹ ਕਹਿੰਦਾ ਬਾਦਸ਼ਾਹ ਕਹਿੰਦਾ ਵੀ ਮੇਰਾ ਇੱਕ ਪਹਿਰੇਦਾਰ ਆ, ਉਹ ਬੜੀ ਖਰਾਬੀਆਂ ਕਰਦਾ, ਚੱਲ ਤੂੰ ਹੁਣ ਚੱਲ ਕੇ ਆਇਆ ਮੇਰੇ ਕੋਲੇ, ਵੀ ਹੁਣ ਮੈਂ ਤੈਨੂੰ ਦਰ ਤੋਂ ਮੋੜਦਾ ਨਹੀਂ ਹਾਂ, ਤੂੰ ਚੱਲ ਕੇ ਆਇਆ, ਦਰ ਤੇ ਆਇਆ ਮੋੜੀਦਾ ਨਹੀਂ ਹੁੰਦਾ, ਚੱਲ ਤੈਨੂੰ ਮੈਂ ਉਹ ਪਹਿਰੇ ਵਾਲੀ ਨੌਕਰੀ ਤੈਨੂੰ ਦਿੰਨਾ ਮੈਂ। ਉਹ ਭਾਈ ਜਿਹੜਾ ਪਹਿਰੇਦਾਰ ਅੱਗੇ ਰੱਖਿਆ ਹੋਇਆ ਸੀ ਉਹਨੂੰ ਕਹਿੰਦਾ ਭਾਈ ਤੂੰ ਹਿਸਾਬ ਕਰ ਆਪਦਾ ਘਰ ਨੂੰ ਜਾ, ਮੈਂ ਪਹਿਰੇਦਾਰ ਆਪਦਾ ਨਵਾਂ ਰੱਖਣਾ ਹੈ। ਕਰਕੇ ਹਿਸਾਬ ਭਾਈ ਉਹ ਪਹਿਲਾਂ ਤਾਂ ਆਪਦੇ ਘਰੇ ਤੋਰਤਾ, ਉਹਨੂੰ ਫਿਰ ਪਹਿਰੇ ਦੀ ਨੌਕਰੀ ਤੇ ਰੱਖ ਲਿਆ। ਘਰ ਵਾਲੀ ਨੂੰ ਕਹਿੰਦਾ ਭਾਈ ਬੀਬੀ ਜਦੋਂ ਕੋਈ ਨਾ ਕੋਈ ਕੰਮ ਹੋਊਗਾ ਤੇਰੇ ਵਾਲਾ ਤੈਨੂੰ ਉਦੋਂ ਸੱਦ ਲਾਂਗੇ, ਤੂੰ ਵੀ ਆਪਦੇ ਬੱਚਿਆਂ ਕੋਲੇ ਜਾ, ਇਹ ਤੇਰੇ ਘਰ ਵਾਲੇ ਨੂੰ ਮੈਂ ਨੌਕਰੀ ਤੇ ਰੱਖ ਲੈਣਾ, ਤੈਨੂੰ ਕਿਤੇ ਫੇਰ ਮਿਲਿਆ ਕੰਮ ਤੈਨੂੰ ਫੇਰ ਸੱਦ ਲਾਂਗੇ। ਕਹਿੰਦੇ ਜੀ ਠੀਕ ਹੈ। ਉਹਨੂੰ ਪਹਿਰੇ ਦੀ ਨੌਕਰੀ ਦੇਤੀ। ਜਦੋਂ ਭਾਈ ਉਹਨੂੰ ਨੌਕਰੀ ਪਹਿਰੇ ਦੀ ਦੇਤੀ, ਪਹਿਰਾ ਕਰਦਾ ਰਿਹਾ। ਉਹ ਬਹੁਤ ਬੰਦਾ ਸਮਝਦਾਰ, ਬੜਾ ਬੰਦਾ ਧਾਰਮਿਕ ਖਿਆਲਾਂ ਦਾ। ਉਧਰ ਰਾਜਾ ਵੀ ਬਹੁਤ ਧਾਰਮਿਕ ਖਿਆਲਾਂ ਦਾ, ਬਾਦਸ਼ਾਹ ਉਧਰ ਉਹ ਵੀ ਬਹੁਤ ਧਾਰਮਿਕ ਖਿਆਲਾਂ ਦਾ। ਉਹਨਾਂ ਦੀ ਬੜੀ ਚਾਲ ਮਿਲੀ। ਉਹ ਬਾਦਸ਼ਾਹ ਕਿਹਾ ਕਰੇ ਹਾ ਹਾ ਵੀ ਪਹਿਰੇਦਾਰ ਬਹੁਤ ਵਧੀਆ ਮਿਲਿਆ। ਪਹਿਰੇਦਾਰ ਨੂੰ ਉਹ ਦਿੰਦਾ ਹੁੰਦਾ ਇੱਕ ਸੋਨੇ ਦੀ ਮੁੰਦਰੀ ਰੋਜ਼, ਕਹਿੰਦਾ ਵੀ ਤੈਨੂੰ ਇੱਕ ਮੁੰਦਰੀ ਸੋਨੇ ਦੀ ਮੈਂ ਤੇ ਦਿਆ ਕਰੂੰਗਾ। ਉਹ ਦੋ ਪਹਿਰੇ ਦੀ ਜਦੋਂ ਜਾਇਆ ਕਰੇ ਤੜਕਿਓਂ, ਉਹਨੂੰ ਇੱਕ ਸੋਨੇ ਦੀ ਮੁੰਦਰੀ ਦੇ ਦਿਆ ਕਰੇ। ਉਹ ਚੱਲਦਾ ਰਿਹਾ ਕੰਮ। ਤਾਂ ਉਹ ਰਾਜੇ ਨੇ ਇੱਕ ਦਿਨ ਸੋਚਿਆ ਬਈ ਇਹਨੂੰ ਮੈਂ ਮੁੰਦਰੀਆਂ ਬਹੁਤ ਦਿਨਾਂ ਦਾ ਰਹਿੰਦਾ, ਬਹੁਤ ਮੁੰਦਰੀਆਂ ਹੋ ਗਈਆਂ, ਇਹ ਦੇਖਦੇ ਹਾਂ ਆਪਾਂ ਇਹ ਇਹਨਾਂ ਤੋਂ ਕੀ ਕਰਦਾ, ਇਹ ਕਿੱਥੇ ਲਾਉਂਦਾ, ਕਿਤੇ ਗਲਤ ਪਾਸੇ ਨਾ ਲਾਉਂਦਾ ਹੋਵੇ। ਇਹ ਜਿਹੜਾ ਆਪਾਂ ਇਹਨੂੰ ਮੁੰਦਰੀ ਦਿੰਨੇ ਆ ਕਿਤੇ ਗਲਤ ਪਾਸੇ ਵੀ ਨਾ ਲਾਉਂਦਾ ਹੋਵੇ। ਅਗਰ ਹੁਣ ਵੀ ਹੁਣ ਵੀ ਜੇ ਆਪਾਂ ਕੋਈ ਦਾਨ ਕਰਦੇ ਹਾਂ, ਚੰਗੇ ਪਾਸੇ ਦਾਨ ਕਰੀਏ ਤਾਂ ਦਾਨ ਕਰਨ ਵਾਲੇ ਨੂੰ ਵੀ ਫਾਇਦਾ ਹੈ। ਕਈ ਵਾਰ ਆਪਾਂ ਦਾਨ ਸਮਝ ਕੇ ਦਾਨ ਕਰ ਦਿੰਦੇ ਹਾਂ, ਉਹ ਬੁਰੇ ਪਾਸੇ ਲਾਵੇ ਤਾਂ ਉਹਦੇ ਨਾਲ ਫਿਰ ਪਾਪਾਂ ਦੇ ਅਧਿਕਾਰੀ ਦਾਨ ਦੇਣ ਵਾਲਾ ਵੀ ਅਧਿਕਾਰੀ ਨਾਲ ਹੁੰਦਾ ਹੈ। ਕਹਿੰਦਾ ਵੀ ਆਪਾਂ ਇਹਦਾ ਪਤਾ ਲਈਏ। ਉਹਨੇ ਜਦੋਂ ਇਹ ਚੀਜ਼ ਦਾ ਪਤਾ ਕਰਨਾ ਸ਼ੁਰੂ ਕਰਿਆ, ਪਤਾ ਲਿਆ, ਤਾਂ ਉਹਦਾ ਕੀ ਕੰਮ ਸੀ, ਉਹ ਮੁੰਦਰੀ ਰੋਜ਼ ਵੇਚ ਦਿਆ ਕਰੇ, ਉਹਦੇ ਪੈਸੇ ਵੱਟ ਕੇ ਕੁਛ ਤਾਂ ਧਰਮ ਸਥਾਨਾਂ 'ਚ ਮੱਥਾ ਟੇਕ ਦਿਆ ਕਰੇ, ਉਹਨਾਂ ਦੇ ਰੁਪਈਆਂ ਦਾ ਭਾਈ ਭੋਜਨ ਸਾਧੂ ਸੰਤਾਂ ਨੂੰ ਵੀ ਖਵਾਇਆ ਕਰੇ, ਬੱਚਿਆਂ ਨੂੰ ਵੀ ਵੰਡ ਦਿਆ ਕਰੇ, ਕੋਈ ਰਾਹੀ ਫਾਂਦੀ ਭੁੱਖਾ ਜਾਂਦਾ ਉਹਨੂੰ ਭੋਜਨ ਛਕਾਇਆ ਕਰੇ, ਬਾਕੀ ਨਾਲੇ ਭਾਈ ਆਪਦੇ ਪਰਿਵਾਰ ਨੂੰ ਵੀ ਭੋਜਨ ਛਕਾਇਆ ਕਰੇ। ਉਹ ਮੁੰਦਰੀ ਨਾਲ ਨਿਰਵਾਹ ਕਰਦਾ ਰਿਹਾ। ਰਾਜੇ ਨੂੰ ਪਤਾ ਲੱਗ ਗਿਆ ਵੀ ਇਹ ਹੈ ਇਹ ਜਿਹੜੀ ਮੁੰਦਰੀ ਹੈ ਇਹਦਾ ਤਾਂ ਬੜੇ ਅੱਛੇ ਪਾਸੇ ਲਾਉਂਦਾ, ਦਾਨ ਕਰਦਾ।
ਕਹਿੰਦਾ ਬਈ ਇਹੋ ਜਿਹੇ ਬੰਦੇ ਦੀ ਤਨਖਾਹ ਵਧਾਈਏ, ਨਾਲੇ ਨਾਲੇ ਨੂੰ ਕਰੀਏ ਪੱਕਾ। ਬਾਦਸ਼ਾਹ ਕਹਿੰਦਾ ਕਹਿੰਦਾ ਭਾਈ ਸਾਹਿਬ ਪਹਿਰੇਦਾਰਾ, ਤੈਨੂੰ ਹੁਣ ਮੈਂ ਕਰਦਾ ਪੱਕਾ, ਨਾ ਤਾਂ ਤੂੰ ਪੱਕਿਆਂ 'ਚ ਹੋ ਗਿਆ, ਨਾਲੇ ਤੇਰੀ ਡੂਢ ਮੁੰਦਰੀ ਕਰਤੀ ਰੋਜ਼ ਦੀ ਮੈਂ।
ਠੀਕ ਆ ਕਿ ਇੱਕ ਸੀਗੀ ਹੁਣ ਡੇਢ ਕਰ।
ਅੱਗੇ ਇੱਕ ਦੀ ਕਿਉਂ, ਜਿਹੜਾ ਤੂੰ ਵਰਤੋਂ ਕਰਦਾ ਬੜੀ ਢੰਗ ਨਾਲ ਕਰਦਾ, ਬੜੇ ਅੱਛੇ ਪਾਸੇ ਲਾਉਣਾ, ਉਹਦੀ ਖੁਸ਼ੀ 'ਚ ਮੈਂ ਤੇਰੀ ਮੁੰਦਰੀ ਡੂਢ ਕਰਤੀ ਰੋਜ਼ ਦੀ। ਕਹਿੰਦਾ ਚੰਗਾ ਮਹਾਰਾਜ, ਧੰਨਵਾਦ। ਚੰਗਿਆਈ ਨੂੰ ਚੰਗਿਆਈ ਦਾ ਫਲ ਮਿਲਦਾ ਹੈ। ਜੇ ਉਹ ਚੰਗੇ ਪਾਸੇ ਲਾਉਂਦਾ ਸੀ ਤਾਂ ਉਹਨੂੰ ਕਹਿਣ ਦੀ ਲੋੜ ਨਹੀਂ ਪਈ, ਉਹਦਾ ਮੁੱਲ ਡੂਢਾ ਤਾਂ ਕਰਿਆ ਉਹਨੇ, ਉਹਨੇ ਡੂਢਾ ਮੁੱਲ ਕਰਤਾ ਉਹਨੂੰ ਭਾਈ ਡੂਢ ਮੁੰਦਰੀ ਦਿੰਦਾ ਰਿਹਾ, ਦਿੰਦਾ ਰਿਹਾ। ਇੱਕ ਦਿਨ ਐਸਾ ਹੋਇਆ, ਰਾਤ ਨੂੰ ਬਾਰਾਂ ਵਜੇ ਬੱਦਲ ਹੋ ਗਿਆ, ਬੱਦਲ ਗੱਜੇ, ਲਸ਼ਕੇ, ਕਣੀਆਂ ਪੈਣ। ਉਹ ਬਾਦਸ਼ਾਹ ਦੇ ਮਹਿਲਾਂ ਤੋਂ ਥੋੜੇ ਜਿਹੇ ਫਰਕ ਨਾਲ ਕੋਲੇ ਤੇ ਸਿਵੇ, ਉਹ ਸਿਵਿਆਂ ਦੇ ਵਿੱਚੋਂ ਅੱਧੀ ਰਾਤ ਹੋਈ ਵੀ ਜਨਾਨੀ ਦੀ ਆਵਾਜ਼ ਆਵੇ ਰੋਂਦੀ ਦੀ ਸਿਵਿਆਂ ਚੋਂ।
ਠੀਕ ਆ। ਸਿਵਿਆਂ ਚੋਂ।
ਉਹ ਰਾਜੇ ਨੇ ਕਿਤੇ ਜਦੋਂ ਕਣੀਆਂ ਆਈਆਂ ਤੋਂ ਮੰਜਾ ਆਪਦਾ ਚੱਕ ਕੇ ਕਿਤੇ ਅੰਦਰ ਕਰਿਆ ਬਾਦਸ਼ਾਹ ਨੇ, ਉਹਨੂੰ ਜਾਗ ਆਈ ਵੀ ਤੀ, ਉਹਨੇ ਖਿਆਲ ਕਰਿਆ ਵੀ ਆਵਾਜ਼ ਆਉਂਦੀ ਹੈ ਬਈ ਇਹ ਸਿਵਿਆਂ ਚੋਂ ਆਵਾਜ਼ ਆਉਂਦੀ ਹੈ ਜਨਾਨੀ ਦੀ, ਅੱਧੀ ਰਾਤ ਹੋਈ ਵੀ ਹੈ, ਇਹਨੂੰ ਕੀ ਦੁੱਖ ਹੈ, ਇਹ ਰੋਂਦੀ ਹੈ। ਪਹਿਰੇਦਾਰ ਨੂੰ ਕਹਿੰਦਾ, ਪਹਿਰੇਦਾਰਾ, ਕਹਿੰਦਾ ਵੀ ਇੱਕ ਗੱਲ ਐ ਸੁਣ, ਆ ਸਿਵਿਆਂ ਦੇ ਵਿੱਚੋਂ ਕਹਿੰਦਾ ਇੱਕ ਜਨਾਨੀ ਦੀ ਆਵਾਜ਼ ਆਉਂਦੀ ਆ, ਰੋ ਰਹੀ ਹੈ। ਕਹਿੰਦਾ ਵੀ ਮੈਂ ਆ ਬਾਦਸ਼ਾਹ, ਖਬਰਾਂ ਉਹਨੂੰ ਕੀ ਦੁੱਖ ਹੈ, ਆਪਾਂ ਉਹਦਾ ਦੁੱਖ ਤਕਲੀਫ ਦੂਰ ਕਰਾਂਗੇ, ਉਹਦਾ ਪਤਾ ਲੈ ਤੂੰ ਜਾ ਕੇ ਵੀ ਉਹ ਕੌਣ ਹੈ, ਕਿਉਂ ਰੋਂਦੀ ਹੈ। ਕਹਿੰਦਾ ਲਿਆਓ ਮਹਾਰਾਜ ਜੀ, ਮੈਂ ਤਾਂ ਸਿਵਿਆਂ 'ਚ ਜਾ ਕੇ ਪਤਾ ਲੈ ਆਉਣਾ, ਲਿਆਓ ਤਲਵਾਰ ਫੜਾਓ ਮੈਨੂੰ। ਰਾਜੇ ਨੇ ਤਲਵਾਰ ਫੜਾਤੀ ਉਹ ਪਹਿਰੇਦਾਰ ਨੂੰ। ਉਹ ਪਹਿਰੇਦਾਰ ਭਾਈ ਲੈ ਕੇ ਤਲਵਾਰ ਉਹ ਸਿਵਿਆਂ ਨੂੰ ਚੱਲ ਪਿਆ। ਉਹ ਬਾਦਸ਼ਾਹ ਨੇ ਸੋਚਿਆ ਵੀ ਕਣੀਆਂ ਪੈਂਦੀਆਂ ਨੇ, ਕਿਤੇ ਡਰਦਾ ਸਿਵਿਆਂ ਦਾ ਮਾਰਾ ਕਿਤੇ ਆਪਦੇ ਘਰੇ ਜਾ ਕੇ ਪਈ ਨਾ ਜਾਵੇ, ਇਹਦਾ ਪਿੱਛਾ ਕਰੀਏ, ਇਹਦੇ ਮਗਰ ਮਗਰ ਜਾਈਏ, ਪਿੱਛਾ ਕਰੀਏ ਵੀ ਇਹ ਬਿਲਕੁਲ ਸਿਵਿਆਂ ਦੇ ਵਿੱਚ ਜਾ ਕੇ ਬਿਲਕੁਲ ਸਹੀ ਪਤਾ ਕਰਦਾ ਕਿ ਨਹੀਂ ਕਰਦਾ। ਮਗਰ ਭਾਈ ਤਲਵਾਰ ਲੈ ਕੇ ਰਾਜਾ ਚੱਲ ਪਿਆ, ਉਹਦਾ ਪਿੱਛਾ ਕਰ ਲਿਆ। ਉਹ ਪਹਿਰੇਦਾਰ ਨੂੰ ਕੋਈ ਪਤਾ ਨਹੀਂ ਹੈ ਵੀ ਮੇਰੇ ਮਗਰ ਆਉਂਦਾ ਹੈ। ਹੌਲੀ ਹੌਲੀ ਭਾਈ ਉਹ ਬੰਦਾ ਦੀ ਸਹੀ, ਉਹ ਇਸ ਤਰ੍ਹਾਂ ਦਾ ਬੰਦਾ ਹੈ ਨਹੀਂ ਤੀ ਕੋਈ ਸਲੀਆ ਵੀ ਟਲ ਜੂਗਾ। ਤਾਂ ਉਹ ਸਿਵਿਆਂ ਦੇ ਵਿੱਚ ਗਿਆ, ਤਾਂ ਗਿਆ ਉੱਥੇ ਅੱਧੀ ਰਾਤੋਂ ਭਾਈ ਉਹ ਜਨਾਨੀ ਬੈਠੀ, ਤਾਂ ਉੱਥੇ ਉਹ ਰੋਈ ਜਾਂਦੀ ਹੈ। ਉਹਦੇ ਕੋਲੇ ਜਾ ਕੇ ਕਹਿੰਦਾ, ਭਾਈ ਬੀਬੀ ਤੂੰ ਰੋਂਦੀ ਕਿਉਂ ਐ, ਕੀ ਗੱਲ ਐ? ਉਹ ਕਹਿੰਦੀ, ਭਗਤਾ ਮੇਰੀ ਤਕਲੀਫ ਤਾਂ ਤੂੰ ਪੁੱਛ ਨਾ ਕੁਛ, ਮੈਂ ਬੜੀ ਨਾਰਾਜ਼ ਹੋਈ ਵੀ ਆ, ਮੇਰਾ ਬੜਾ ਮਨ ਦੁਖੀ ਐ ਅੱਜ। ਕਹਿੰਦਾ ਭਾਈ ਕੋਈ ਗੱਲ ਨਹੀਂ, ਮੈਂ ਵੀ ਪਹਿਰੇਦਾਰ ਬਾਦਸ਼ਾਹ ਦਾ, ਬਾਦਸ਼ਾਹ ਤੇਰਾ ਦੁੱਖ ਸੁਣੂਗਾ, ਮੈਂ ਬਾਦਸ਼ਾਹ ਕੋਲੇ ਤੇਰੀ ਫਰਿਆਦ ਕਰੂੰਗਾ।
ਤੂੰ ਦੱਸ ਕੀ ਦੁੱਖ ਆ ਤੈਨੂੰ? ਉਹ ਕਹਿੰਦੀ ਮੈਨੂੰ ਕੋਈ ਦੁੱਖ ਨਹੀਂ ਹੈ, ਪਰ ਮੈਨੂੰ ਇੱਕ ਗੱਲ ਦੀ ਬੜੀ ਉਦਾਸੀ ਹੈ। ਕਿ ਕੀ? ਕਹਿੰਦੀ ਜਿਹੜਾ ਉਹ ਬਾਦਸ਼ਾਹ ਨਾ ਜਿਹਦੇ ਤੂੰ ਪਹਿਰਾ ਕਰਦਾ ਹੈ, ਕਹਿੰਦੀ ਉਹ ਐਡਾ ਧਾਰਮਿਕ ਖਿਆਲਾਂ ਦਾ ਆ, ਜਨਤਾ ਸਾਰੀ ਸੁੱਖ ਦਾ ਸਾਹ ਲੈਂਦੀ ਆ ਉਹ ਬਾਦਸ਼ਾਹ ਦੇ ਸਿਰ ਤੇ। ਕਹਿੰਦੀ ਮੈਂ ਵੀ ਉਹਦੀ ਕਹਿੰਦੀ ਧੰਨਵਾਦ ਕਰਦੀ ਆ ਬਾਦਸ਼ਾਹ ਦਾ। ਕਹਿੰਦੀ ਮੈਂ ਆਮ ਕੋਈ ਸਧਾਰਨ ਜਨਾਨੀ ਨਹੀਂ ਹਾਂ, ਕਹਿੰਦੀ ਮੈਂ ਉਹਦੇ ਰਾਜ ਦੀ ਲక్ష్ਮੀ ਆ, ਮੈਂ ਦੀਂਦੀ ਨਹੀਂ ਹਾਂ ਕਿਸੇ ਨੂੰ, ਮੈਂ ਤੈਨੂੰ ਤਾਂ ਦਿਸ ਗਈ, ਤੂੰ ਵੀ ਬੜਾ ਧਾਰਮਿਕ ਖਿਆਲਾਂ ਦਾ ਬੰਦਾ ਹੈ। ਕਹਿੰਦੀ ਮੈਂ ਰੋਂਦੀ ਤਾਂ, ਕਹਿੰਦੀ ਉਹ ਬਾਦਸ਼ਾਹ ਦੀ ਐਸ ਮਹੀਨੇ ਪਿਛਲੇ ਪੱਖ 'ਚ ਮੌਤ ਹੋਣੀ ਐ, ਮੈਂ ਤਾਂ ਰੋਨੀ ਆ ਬਈ ਜਦੋਂ ਇਹ ਰਾਜਾ ਦੀ ਮੌਤ ਹੋ ਗਈ ਇਹ ਜਨਤਾ ਦਾ ਕੀ ਹਾਲ ਬਣੂ, ਨਾਲੇ ਮੇਰਾ ਕੀ ਹਾਲ ਹੋਊਗਾ, ਇਹ ਜਨਤਾ ਦੀ ਬੜੀ ਸੰਭਾਲ ਕਰਦਾ ਹੈ।
ਮੌਤ ਹੋਣੀ ਆ।
ਮੈਂ ਉਹ ਉਦਾਸੀ ਦੇ ਵਿੱਚ ਮੈਂ ਤਾਂ ਰੋ ਰਹੀ ਹਾਂ।
ਤਾਂ ਰੋਦੀ
ਕਹਿੰਦਾ ਵੀ ਮੈਂ ਵੀ ਉਸੇ ਦੀ ਪਹਿਰਾ ਕਰਦਾ ਰਾਜੇ ਦੇ, ਮੈਂ ਵੀ ਉਹਦੀ ਪਹਿਰੇਦਾਰੀ ਕਰਦਾ, ਇਹ ਤਾਂ ਬੜਾ ਫਿਰ ਬੜਾ ਮੁਸ਼ਕਲ ਹੋ ਗਿਆ ਕੰਮ, ਇਹਦਾ ਕੋਈ ਹੱਲ ਹੈ ਦੇਵੀ? ਉਹ ਕਹਿੰਦੀ ਹੱਲ ਤਾਂ ਹੈ, ਪਰ ਇਹ ਏਡਾ ਵੱਡਾ ਉਹਦਾ ਹੱਲ ਕੋਈ ਪੂਰਾ ਨਹੀਂ ਕਰ ਸਕਦਾ। ਕਹਿੰਦਾ ਰਾਜਾ ਬਚ ਸਕਦਾ, ਉਹਦਾ ਹੱਲ ਦੱਸ ਮੈਨੂੰ, ਸ਼ਾਇਦ ਮੈਂ ਕਰ ਦਿਆਂ। ਕਹਿੰਦੀ ਰਾਜਾ ਬਚ ਸਕਦਾ, ਉਹਦਾ ਹੱਲ ਜੇ ਕੋਈ ਕਰ ਲੇ, ਪਰ ਉਹ ਕਰ ਨਹੀਂ ਸਕਦਾ ਹਰੇਕ ਬੰਦਾ। ਕਹਿੰਦਾ ਕੋਈ ਗੱਲ ਨਹੀਂ ਦੇਵੀ, ਤੂੰ ਮੈਨੂੰ ਦੱਸ, ਸ਼ਾਇਦ ਮੈਂ ਕਰ ਦਿਆਂ। ਕਹਿੰਦੀ ਗੱਲ ਇਹ ਹੈ, ਤੇਰੇ ਬੱਚੇ ਹੈਗੇ ਐ? ਕਹਿੰਦਾ ਹਾਂ ਭਾਈ, ਇੱਕ ਲੜਕਾ ਹੈ ਮੇਰੇ, ਇੱਕ ਲੜਕੀ ਹੈ। ਕਹਿੰਦੀ ਲੜਕੇ ਦੋ ਹੈ ਕਿ ਇੱਕ ਹੈ? ਕਹਿੰਦਾ ਲੜਕਾ ਮੇਰੇ ਇੱਕੋ ਹੀ ਹੈ। ਕਹਿੰਦੀ ਬਸ ਫਿਰ ਫਿਰ ਹੋ ਸਕਦਾ ਹੱਲ। ਕਹਿੰਦਾ ਦੱਸ। ਕਹਿੰਦੀ ਆਪਦੇ ਫਿਰ ਲੜਕੇ ਦੀ ਬਲੀ ਦੇਣੀ ਪਊ, ਬਲੀ ਦੇ ਸਕਦਾ ਰਾਜੇ ਨੂੰ ਬਚਾਉਣ ਨੂੰ?
ਹਾਂ, ਰਾਜੇ ਨੂੰ ਬਚਾਉਣ ਨੂੰ। ਹੂੰ।
ਜੇ ਰਾਜੇ ਰਾਜਾ ਜ਼ੋਰ ਨਾਲ ਜਾ ਕੇ ਕਹੇ ਵੀ ਮੇਰੀ ਜਗ੍ਹਾ ਤੇ ਤੁਸੀਂ ਬਲੀ ਦਿਓ, ਉਹ ਨਹੀਂ ਕੰਮ ਕਰਦੀ। ਉਹਦੇ ਬਿਨਾਂ ਕਹੇ ਤੋਂ ਆਪਦੇ ਇਕੱਲੇ ਪੁੱਤ ਵਾਲਾ ਇਕੱਲੇ ਪੁੱਤ ਦੀ ਬਲੀ ਦੇਵੇ। ਉਹ ਸਾਹਮਣੇ ਚੰਡੀ ਦਾ ਮੰਦਿਰ ਹੈ, ਉਹ ਮੰਦਿਰ ਦੇ ਵਿੱਚ ਜਾ ਕੇ ਪੁੱਤ ਦੀ ਬਲੀ ਦੇਵੇ, ਉਹ ਰਾਜੇ ਦੀ ਮੌਤ ਨਹੀਂ ਹੁੰਦੀ, ਫਿਰ ਉਹ ਰਾਜਾ ਬਚ ਸਕਦਾ ਹੈ, ਉਹਦੀ ਉਮਰ ਬਚੂ, ਉਹਦੀ ਜਗ੍ਹਾ ਤੇ ਆਪਦੇ ਭਾਈ ਪੁੱਤ ਦੀ ਬਲੀ ਦੇਣੀ ਪੈਂਦੀ ਹੈ।
ਉਹਦੀ ਉਮਰ ਲੱਗ ਜੂ।
ਤੂੰ ਬੋਲ ਦੇ ਸਕਦਾ ਹੈ? ਕਹਿੰਦਾ ਮੈਂ ਆਪਦੇ ਘਰ ਵਾਲੀ ਨਾਲ ਜਾ ਕੇ ਰਾਇ ਕਰਦਾ। ਕਹਿੰਦੀ ਚੱਲ ਫਿਰ, ਚੱਲ ਮੈਂ ਵੀ ਨਾਲ ਚੱਲਦੀ ਹਾਂ। ਕਹਿੰਦਾ ਆ ਜਾ। ਉਹ ਪਹਿਰੇਦਾਰ ਆਪਦੇ ਘਰੇ ਗਿਆ, ਅੱਧੀ ਰਾਤ ਹੋਈ ਵੀ ਜਾ ਕੇ ਘਰ ਵਾਲੀ ਨੂੰ ਕਹਿਣ ਲੱਗਿਆ ਬੱਚਿਆਂ ਨੂੰ ਉਠਾ। ਬੱਚੇ ਉਠਾ ਲਏ, ਉਹ ਘਰ ਦੇ ਮੈਂਬਰ ਚਾਰੇ ਹੀ।
ਕਹਿੰਦਾ ਵੀ ਰਾਜੇ ਦੀ ਜਾਨ ਬਚਾਉਣੀ ਹੈ, ਬਚ ਵੀ ਐ ਸਕਦੀ ਹੈ, ਜਿਹਦੇ ਇੱਕ ਲੜਕਾ ਹੋਵੇ ਉਹ ਬਲੀ ਦੇਵੇ, ਉਹ ਚੰਡੀ ਦੇ ਮੰਦਿਰ 'ਚ ਜਾ ਕੇ ਪੁੱਤ ਦੀ ਬਲੀ ਦੇਵੇ, ਉਹ ਰਾਜਾ ਬਚ ਸਕਦਾ ਹੈ। ਹੁਣ ਉਹ ਐਡੀ ਪਤੀ ਵਰਤਾ ਔਰਤ, ਉਹ ਕਹਿੰਦੀ ਮੈਂ ਪਤੀ ਦਾ ਬੋਲ ਪਿਛਾਂ ਨਹੀਂ ਮੋੜ ਸਕਦੀ, ਜੋ ਗੱਲ ਕਹੇਗਾ ਮੈਂ ਹਾਂ ਹੀ ਕਰੂੰ। ਕਹਿੰਦੀ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ। ਕਹਿੰਦਾ ਆਪਾਂ ਪੁੱਤ ਦੀ ਬਲੀ ਦੇਣੀ ਹੈ ਫਿਰ। ਕਹਿੰਦੀ ਚਲੋ ਜੀ ਫਿਰ ਆਪਾਂ ਹੁਣੀ ਛੇਤੀ ਚਲੋ, ਰਾਜੇ ਦੀ ਜਾਨ ਬਚਾਈਏ।
ਰਾਜੇ ਦੀ ਜਾਨ ਬਚਾਈਏ।
ਮੁੰਡੇ ਨੂੰ ਕਹਿੰਦਾ ਉੱਠ ਬਈ ਬੇਟਾ, ਤੇਰੀ ਬਲੀ ਦੇਣੀ ਹੈ। ਕਹਿੰਦਾ ਪਿਤਾ ਜੀ ਕਾਹਦੇ ਲਈ, ਮੇਰੀ ਤਾਂ ਬੜੀ ਉਮਰ ਛੋਟੀ ਹੈ ਹਜੇ, ਮੈਂ ਤਾਂ ਕੁਛ ਖਾਧਾ ਹੰਢਾਇਆ ਵੀ ਨਹੀਂ। ਉਹ ਕਹਿੰਦਾ ਵੀ ਗੱਲ ਇਹ ਹੈ ਵੀ ਤੇਰੀ ਉਮਰ ਛੋਟੀ ਹੈ, ਰਾਜਾ ਸਾਰੀ ਜਨਤਾ ਦਾ ਪਰਜਾ ਦਾ ਰਾਜਾ ਹੈ, ਉਹਦੀ ਜਾਨ ਖਤਮ ਹੁੰਦੀ ਹੈ, ਵੀ ਤੇਰੀ ਜਾਨ ਦੇਣ ਦੇ ਨਾਲ ਉਹ ਰਾਜੇ ਦੀ ਜਾਨ ਬਚੂਗੀ। ਕਹਿੰਦਾ ਪਿਤਾ ਜੀ ਚਲੋ ਮੈਂ ਤਾਂ ਇੱਕ ਛੋਟਾ ਜਿਹਾ ਬੰਦਾ, ਜੇ ਮੇਰੀ ਜਾਨ ਦੇਣ ਦੇ ਨਾਲ ਬਾਦਸ਼ਾਹ ਦੀ ਰਾਜ ਰਾਜ ਦੇ ਵਿੱਚ ਰਹਿਣ ਵਾਲੇ ਰਾਜੇ ਦੀ ਜਾਨ ਬਚਦੀ ਹੈ, ਮੈਂ ਤਿਆਰ ਆ, ਮੇਰੀ ਬਲੀ ਦਿਓ। ਕਹਿੰਦੇ ਵੀ ਚਲੋ। ਉਹ ਕੁੜੀ ਵੀ ਜਾਗ ਪਈ, ਕੁੜੀ ਕਹਿੰਦੀ ਪਿਤਾ ਜੀ ਕਿੱਥੇ ਜਾਂਦੇ ਹੋ? ਕਹਿੰਦੀ ਭਾਈ ਇਹ ਤੇਰੇ ਭਰਾ ਦੀ ਬਲੀ ਦੇਣੀ ਹੈ। ਕਹਿੰਦੀ ਮੈਂ ਵੀ ਨਾਲ ਚੱਲੂੰ। ਉਹ ਚਾਰੇ ਹੀ ਚੱਲ ਪਏ, ਉਹ ਪੰਜਵੀਂ ਚੱਲ ਪਈ ਉਹ ਉਹ ਲక్ష్ਮੀ ਜਿਹੜੀ ਉਸ ਰਾਜ ਦੀ ਲక్ష్ਮੀ ਦੇਵੀ ਸੀ, ਉਹ ਚੰਡੀ ਦੇ ਮੰਦਿਰ 'ਚ ਵਾਗੇ, ਉਹ ਸਿਵਿਆਂ 'ਚ ਵੜ ਗਈ, ਉਹਦਾ ਸਿਵਿਆਂ ਦੇ ਵਿੱਚ ਵੜ ਗਈ। ਤੇ ਉਹ ਚਾਰੇ ਜਾਣੇ ਚੰਡੀ ਦੇ ਮੰਦਿਰ 'ਚ ਗਏ, ਜਾ ਕੇ ਹੱਥ ਬੰਨ੍ਹ ਕੇ ਕਹਿੰਦਾ ਹੇ ਮਾਤਾ ਮੈਂ ਤੇਰਾ ਦੇਣ ਦਿੰਨਾ, ਮੈਂ ਤੇਰੀ ਉਹ ਬਾਦਸ਼ਾਹ ਦੀ ਜਗ੍ਹਾ ਤੇ ਮੈਂ ਆਪਦੇ ਪੁੱਤ ਦੀ ਬਲੀ ਦਿੰਨਾ, ਮੇਰੇ ਇੱਕੋ ਹੀ ਪੁੱਤਰ ਹੈ, ਪਰ ਉਹਦਾ ਬਾਲ ਵਿੰਗਾ ਨਾ ਹੋਵੇ। ਹੁਣ ਰਾਜੇ ਦਾ ਪਿੱਛਾ ਕਰਿਆ ਹੋਇਆ ਸੀ, ਰਾਜਾ ਵੀ ਪਿੱਛੇ ਹੀ ਚੱਲਦਾ ਰਿਹਾ ਉਵੇਂ ਜਿਵੇਂ। ਉਹਨੇ ਪਹਿਲਾਂ ਇਹ ਵੀ ਬਾਤ ਸੁਣ ਲਈ ਵੀ ਇਹ ਇਹਨੇ ਕੀ ਕਿਹਾ, ਵੀ ਮੇਰੀ ਮੌਤ ਬਾਰੇ ਕਿਹਾ। ਰਾਜੇ ਨੇ ਉਹ ਵੀ ਸੁਣ ਲਈ। ਫਿਰ ਉਹ ਜਦੋਂ ਗਏ ਆਪਦੇ ਘਰ ਨੂੰ, ਉਦੋਂ ਵੀ ਰਾਜੇ ਦਾ ਪਿੱਛਾ ਕਰਿਆ ਹੋਇਆ ਸੀ, ਉਹ ਵੀ ਦੇਖਿਆ ਵੀ ਮੇਰੀ ਜਗ੍ਹਾ ਤੇ ਆਪਦੇ ਪੁੱਤ ਦੀ ਬਲੀ ਦੇਣ ਜਾਂਦਾ ਹੈ, ਉਹਦਾ ਵੀ ਸਾਰਾ ਸਬੂਤ ਦੇਖ ਰਿਹਾ ਰਾਜਾ, ਪਿੱਛਾ ਕਰਿਆ ਹੋਇਆ। ਤਾਂ ਫਿਰ ਜਦੋਂ ਜਾਂਦੇ ਨੇ ਮੰਦਰ ਨੂੰ, ਉਦੋਂ ਵੀ ਪਿੱਛਾ ਕਰਿਆ ਹੋਇਆ ਨਾਲ ਹੀ ਜਾਂਦਾ। ਤਾਂ ਉਹ ਮੰਦਰ ਦੇ ਵਿੱਚ ਜਦੋਂ ਬਾਗੇ ਤਾਂ ਬਾਦਸ਼ਾਹ ਫਰਕ ਨਾਲ ਦੂਰ ਮਗਰ ਖੜਾ ਹੈ। ਖੜਾ ਤਾਂ ਭਾਈ ਉਹਨੇ ਭਾਈ ਜਦੋਂ ਕਰਕੇ ਬੇਨਤੀ, ਫਿਰ ਮੁੰਡੇ ਨੂੰ ਕਹਿੰਦਾ ਵੀ ਤੂੰ ਐਂ ਕਰ, ਸਿਰ ਨੀਵਾਂ ਕਰ। ਉਹਨੇ ਜਦੋਂ ਭਾਈ ਸਿਰ ਨੀਵਾਂ ਕਰਿਆ, ਉਹਨੇ ਭਾਈ ਧੌਣ ਮਾਰੀ ਵੱਢ ਕੇ ਪਿਓ ਨੇ ਕਿਰਪਾਨ ਦੇ ਨਾਲ ਉਹਦਾ ਸਿਰ ਵੱਢ ਕੇ ਭਾਈ ਜਦੋਂ ਮਾਰੀ ਦਾ ਪਰੇ ਧੜ ਤੋਂ ਅਲੱਗ ਕਰਤਾ। ਉਹ ਜਿਹੜੀ ਉਹਦੀ ਭੈਣ ਤੀ ਨਾ ਮੁੰਡੇ ਦੀ, ਉਹ ਤੋਂ ਮੁੰਡਾ ਤੜਫਦਾ ਨਾ ਦੇਖਿਆ ਗਿਆ। ਉਹ ਜਦੋਂ ਭਾਈ ਮੁੰਡਾ ਤੜਫੇ, ਧੌਣ ਵੱਢੀ ਵੀ ਤੀ, ਇੱਕਦਮ ਮੁੰਡਾ ਬੁੜਕੇ ਤਾਂ ਉਹ ਕੁੜੀ ਦੇ ਐਸਾ ਹੌਲ ਪੈ ਗਿਆ, ਕੁੜੀ ਦੀ ਵੀ ਉੱਥੇ ਹੀ ਮੌਤ ਹੋ ਗਈ। ਹਾਂ, ਉਹ ਜਦੋਂ ਕੁੜੀ ਦੀ ਮੌਤ ਹੋ ਗਈ ਤਾਂ ਕੁੜੀ ਭਾਈ ਮਾਂ ਖੜੀ ਸੀ, ਉਹ ਜਦੋਂ ਧੜ ਮੁੰਡੇ ਦੀ ਤੜਫੇ, ਉਹ ਮੁੰਡੇ ਦੀ ਧੜ ਤੜਫਣ ਨੂੰ ਦੇਖ ਕੇ ਉਹ ਲਵੇ ਮਾਂ ਦੇ ਦੌਰਾ ਪੈ ਗਿਆ, ਮਾਂ ਵੀ ਚੱਲ ਵੜੀ, ਮਾਂ ਦੀ ਵੀ ਮੌਤ ਹੋ ਗਈ। ਉਹ ਬੱਚੇ ਤੜਫਦੇ ਨਾ ਦੇਖੇ ਗਏ, ਮਾਂ ਵੀ ਗੁਜ਼ਰ ਗਈ। ਉਹ ਗਾਹਾਂ ਐਡਾ ਭਾਈ ਉਹਦਾ ਮਨ ਖਰਾਬ ਹੋਇਆ, ਉਹਨੇ ਸੋਚਿਆ ਵੀ ਮੈਂ ਤਾਂ ਆਪਦਾ ਸਾਰਾ ਪਰਿਵਾਰ ਖਤਮ ਕਰ ਲਿਆ, ਵੀ ਮਨਾ ਹੁਣ ਤੈਂ ਇੱਥੇ ਕੀ ਕਰਨਾ, ਹੁਣ ਤੂੰ ਆਪਦੀ ਵੀ ਧੌਣ ਮਾਰ ਵੱਢ ਕੇ। ਉਹ ਜਦੋਂ ਚਲਾਉਣ ਲੱਗਿਆ ਆਪਦੀ ਧੌਣ ਨੂੰ ਉਹ ਤਲਵਾਰ, ਉਹ ਦੇਵੀ ਨੇ ਚੰਡੀ ਨੇ ਉਹਦਾ ਆ ਕੇ ਉਹਦੀ ਕਿਰਪਾਨ ਚਲਾਉਣ ਲੱਗੇ ਦਾ ਪੌਂਚਾ ਫੜ ਲਿਆ। ਕਹਿੰਦੀ ਆ ਹਾ ਹਾ ਹਾ, ਕਹਿੰਦੀ ਭਗਤਾ ਮੈਂ ਤੇਰੇ ਤੇ ਬੜੀ ਪ੍ਰਸੰਨ ਆਂ। ਕਹਿੰਦੀ ਐਡਾ ਐਡੀ ਕੁਰਬਾਨੀ ਦੁਨੀਆ ਤੇ ਕਰ ਹੀ ਨਹੀਂ ਸਕਦਾ ਕੋਈ, ਤੈਂ ਕਿੱਡੀ ਵੱਡੀ ਕੁਰਬਾਨੀ ਕਰੀ ਐ, ਤੈਂ ਆਪਦੇ ਪੁੱਤ ਦੀ ਬਲੀ ਦਿੱਤੀ, ਭੈਣ ਉਹਦੇ ਦਰੇਗ ਦੇ ਵਿੱਚ ਤੜਫਦੇ ਨੂੰ ਦੇਖ ਕੇ ਮਰ ਗਈ, ਇਹ ਬੱਚਿਆਂ ਨੂੰ ਤੜਫ ਕੇ ਦੇਖਦਿਆਂ ਨੂੰ ਤੜਫਦਿਆਂ ਨੂੰ ਤਾਂ ਮਾਂ ਦੀ ਵੀ ਜਾਨ ਨਿਕਲ ਗਈ, ਮਾਂ ਤੋਂ ਬਿਨਾਂ ਝੱਲਿਆ ਗਿਆ, ਮਾਂ ਵੀ ਪੂਰੀ ਹੋ ਗਈ। ਇਹਨਾਂ ਦਾ ਦਰੇਗ ਦੇ ਵਿੱਚ ਆ ਕੇ ਹੁਣ ਤੂੰ ਆਪਦੀ ਧੌਣ ਕੱਟਣ ਲੱਗਿਆ, ਮੈਂ ਤੁਹਾਡੇ ਤੇ ਬੜੀ ਪ੍ਰਸੰਨ ਆਂ, ਮੰਗ ਹੁਣ ਤੂੰ ਜੋ ਕੁਛ ਮੰਗਦਾ ਮੇਰੇ ਹੱਥ ਬਸ ਸਾਰਾ ਕੁਛ ਹੀ ਹੈ, ਮੰਗ ਜੋ ਕੁਛ ਮੰਗਦਾ। ਉਹ ਕਹਿੰਦਾ ਦੇਵੀ ਮੈਂ ਤਾਂ ਫਿਰ ਇਹੀ ਮੰਗਦਾ ਵੀ ਮੇਰਾ ਪਰਿਵਾਰ ਫਿਰ ਤੂੰ ਜਿਉਂਦਾ ਕਰ ਦੇ, ਰਾਜੇ ਦੀ ਜਾਨ ਬਚੂਗੀ ਹੁਣ। ਕਹਿੰਦੀ ਉਹਦੀ ਜਗ੍ਹਾ ਤੇ ਤਾਂ ਇਹਨੇ ਬਲੀ ਦੇਤੀ, ਰਾਜਾ ਬਚੂਗਾ। ਕਹਿੰਦੀ ਠੀਕ ਹੈ, ਜਿਹੜੀ ਤੈਂ ਮੰਗ ਮੰਗੀ ਹੈ ਮੈਂ ਤੇਰੀ ਪੂਰੀ ਕਰੂੰ, ਮੈਂ ਤੇਰੇ ਤੇ ਇੰਨੀ ਪ੍ਰਸੰਨ ਆਂ, ਮੈਂ ਤੇਰੇ ਚਾ ਇਹਨਾਂ ਨੂੰ ਜੀਵਤ ਕਰੂੰ। ਉਹ ਐਸੀ ਮਾਤਾ ਦੀ ਕਿਰਪਾ ਹੋਈ, ਚੰਡੀ ਮਾਂ ਨੇ ਉਹਨਾਂ ਨੂੰ ਜੀਵਤ ਕਰਤਾ। ਉਹ ਜਦੋਂ ਉਹਨਾਂ ਨੂੰ ਤਿੰਨਾਂ ਨੂੰ ਜੀਵਤ ਕਰਤਾ, ਰਾਜੇ ਨੇ ਹੱਥ ਬੰਨ੍ਹ ਕੇ ਬੇਨਤੀ ਕਰੀ, ਕਹਿੰਦਾ ਹੇ ਮਾਂ, ਜਿਹੀ ਜੀ ਮੇਰੇ ਤੇ ਬੌੜੀ ਐ, ਇਹੀ ਜੀ ਹਰੇਕ ਤੇ ਬੌੜੀ, ਮੈਂ ਵੀ ਤੇਰੇ ਤੇ ਬੜਾ ਖੁਸ਼ ਹਾਂ। ਲੈ ਕੇ ਆਪਦੇ ਪਰਿਵਾਰ ਨੂੰ ਜਦੋਂ ਵਾਪਸ ਚੱਲਿਆ ਤਾਂ ਰਾਜਾ ਪਰੇ ਉਹਲੇ ਖੜਾ ਸੀਗਾ, ਸਾਰਾ ਕੌਕਤ ਰਾਜੇ ਨੇ ਦੇਖ ਲਿਆ ਵੀ ਆਹ ਕੁਛ ਹੋ ਚੁੱਕਿਆ ਇੱਥੇ। ਰਾਜਾ ਵੀ ਪਿੱਛੇ ਲੱਗ ਗਿਆ। ਉਹਨਾਂ ਨੂੰ ਘਰੇ ਛੱਡ ਕੇ ਜਦੋਂ ਰਾਜੇ ਦੇ ਕੋਲੇ ਜਾਣ ਲੱਗਿਆ, ਜਾਂਦੇ ਨੂੰ ਭਾਈ ਉਦੋਂ ਨੂੰ ਦਿਨ ਚੜ੍ਹ ਗਿਆ। ਰਾਜਾ ਮੂਹਰੇ ਮੂਹਰੇ ਜਾ ਕੇ ਆਪਦੇ ਘਰੇ ਬਹਿ ਗਿਆ। ਪਹਿਲਾਂ ਪਹਿਲਾਂ ਉਹਨੂੰ ਕੋਈ ਪਤਾ ਨਹੀਂ ਹੈ ਵੀ ਰਾਜੇ ਨੇ ਸਾਰਾ ਕੌਕਤ ਦੇਖ ਲਿਆ।
ਰਾਜਾ ਪਰਤਿਆਉਣ ਦਾ ਮਾਰਾ ਕਹਿੰਦਾ, ਹਾਂ ਬਈ ਪਹਿਰੇਦਾਰਾ, ਟਾਈਮ ਬਹੁਤ ਲਾਤਾ ਤੈਂ। ਉਹ ਜਿਹੜੀ ਫਿਰ ਤੈਨੂੰ ਮੈਂ ਭੇਜਿਆ ਤੀ, ਉਹ ਜਨਾਨੀ ਦੀ ਆਵਾਜ਼ ਆਉਂਦੀ ਤੀ, ਹਾਂ ਉਹ ਕੌਣ ਤੀ? ਕਹਿੰਦਾ ਜੀ ਉਹ ਤਾਂ ਐਵੇਂ ਕੋਈ ਭੂਤ ਚੰਡੇਲ ਦੀ ਆਵਾਜ਼ ਆਉਂਦੀ ਸੀ, ਮੈਂ ਤਾਂ ਸਾਰੇ ਗੇੜੇ ਦੇ ਆਇਆ, ਉਹ ਤਾਂ ਆਵਾਜ਼ ਹੀ ਆਉਂਦੀ ਸੀ, ਉੱਥੇ ਕੁਛ ਨਹੀਂ ਹੈ। ਉਹਨੇ ਗੱਲ ਨਾ ਦੱਸੀ ਸਹੀ। ਰਾਜੇ ਨੇ ਆਖਿਆ, ਹੈ ਹੈ ਐਡਾ ਕੰਮ ਕਰਕੇ ਹਜੇ ਵੀ ਇਹ ਮੈਥੋਂ ਲੁਕੋ ਰੱਖਦਾ, ਐਡਾ ਇਮਾਨਦਾਰ ਬੰਦਾ, ਐਡਾ ਮੇਰੇ ਲਈ ਕਹਿੰਦਾ ਭਲਾ ਕਰਨ ਵਾਲਾ ਬੰਦਾ, ਇਹ ਆਪਦਾ ਪੁੱਤ ਵੀ ਖਤਮ ਕਰਤਾ ਤੀ, ਧੀ ਵੀ ਖਤਮ ਹੋ ਗਈ ਤੀ, ਘਰ ਵਾਲੀ ਵੀ ਮਰ ਚੁੱਕੀ ਤੀ, ਆਪਦੀ ਵੀ ਆਤਮ ਹੱਤਿਆ ਕਰਨੀ ਸ਼ੁਰੂ ਕਰਤੀ ਤੀ। ਉਹਦਾ ਚੰਡੀ ਮਾਂ ਨੇ ਇਹਦੀ ਬਾਂਹ ਫੜ ਲਈ ਤਾਂ ਬਚਿਆ, ਪਰ ਮੈਨੂੰ ਇਹ ਹਜੇ ਵੀ ਨਹੀਂ ਗੱਲ ਦੱਸ ਰਿਹਾ ਸਹੀ। ਰਾਜਾ ਕਹਿੰਦਾ ਬਈ ਗੱਲ ਇਹ ਹੈ, ਮੈਂ ਤੇਰੇ ਤੇ ਬੜਾ ਪ੍ਰਸੰਨ ਆ, ਮੈਂ ਬੜਾ ਪ੍ਰਸੰਨ ਆ, ਮੈਂ ਬੜਾ ਖੁਸ਼ ਹਾਂ। ਕਹਿੰਦਾ ਮਹਾਰਾਜ ਜੀ ਦੱਸੋ ਕਾਹਦੇ ਲਈ? ਕਹਿੰਦਾ ਹੁਣ ਤੂੰ ਮੰਨੀ ਨਾ ਮੰਨੀ, ਕਹਿੰਦਾ ਸਾਰਾ ਕੌਕਤ ਮੈਂ ਅੱਖੀਂ ਦੇਖ ਲਿਆ। ਉਹ ਜਦੋਂ ਆਵਾਜ਼ ਆਈ ਤੀ ਨਾ ਵੀ ਰਾਜੇ ਦੀ ਇਹ ਮਹੀਨੇ ਪਿਛਲੇ ਪੱਖ ਜਾ ਕੇ ਮੌਤ ਆ, ਉਹ ਸੁਣ ਗਿਆ ਮੈਨੂੰ। ਅੱਛਾ ਜੀ। ਉਦੋਂ ਬਾਅਦ ਕਹਿੰਦਾ ਪੁੱਤ ਦੀ ਬਲੀ ਦੇਣ ਨੂੰ ਤੂੰ ਅਰੇ ਘਰੇ ਗਿਆ, ਪੁੱਤ ਲੈ ਕੇ ਆਪਦੇ ਘਰ ਵਾਲੀ ਨੂੰ ਲੈ ਕੇ ਤਿੰਨਾਂ ਨੂੰ ਮੰਦਿਰ 'ਚ ਗਿਆ, ਮੈਂ ਉਦੋਂ ਵੀ ਪਿੱਛੇ ਸੀਗਾ, ਉਹ ਵੀ ਮੈਂ ਦੇਖ ਲਿਆ। ਤੈਂ ਆਪਦੇ ਪੁੱਤ ਦੀ ਧੌਣ ਵੱਢਤੀ ਬਲੀ ਦੇਤੀ, ਉਦੋਂ ਵੀ ਮੈਂ ਉੱਥੇ ਮੈਂ ਸਾਰੀ ਦੇਖ ਰਿਹਾ ਸੀ। ਉਹ ਭੈਣ ਤੋਂ ਕਹਿੰਦਾ ਭਾਈ ਭਾਈ ਤੜਫਦਾ ਦੇਖਿਆ ਨਹੀਂ ਗਿਆ, ਉਹਦੀ ਮੌਤ ਹੋ ਗਈ ਤੀ। ਉਹ ਬੱਚਿਆਂ ਦੀ ਮੌਤ ਨੂੰ ਦੇਖ ਕੇ ਮਾਂ ਦੇ ਵੀ ਦੌਰਾ ਪੈ ਗਿਆ, ਮਾਂ ਦੀ ਵੀ ਮੌਤ ਹੋ ਗਈ ਤੀ। ਕਿਤੇ ਧੀ ਪੁੱਤ ਤੜਫਦਾ ਦੇਖਣਾ ਸੁਖਾਲਾ ਨਹੀਂ ਹੈ। ਉਦੋਂ ਮਗਰੋਂ ਭਾਈ ਮਨ ਤੇਰਾ ਖਰਾਬ ਹੋ ਗਿਆ, ਤੈਂ ਆਖਿਆ ਆਪਾਂ ਵੀ ਇੱਥੇ ਕੀ ਕਰਨਾ, ਤੇ ਆਪਦੀ ਧੌਣ ਵੱਢਣੀ ਸ਼ੁਰੂ ਕਰਤੀ। ਕਹਿੰਦਾ ਮੈਂ ਸਭ ਕੁਝ ਦੇਖ ਰਿਹਾ ਸੀ। ਕਹਿੰਦਾ ਵੀ ਉਸ ਗੱਲ ਤੇ ਮੈਂ ਤਾਂ ਪ੍ਰਸੰਨਾ ਵੀ ਇੱਕ ਮੇਰੇ ਜਾਨ ਲਈ ਬਚਾਉਣ ਲਈ ਤਾਂ ਇੰਨਾ ਕੁਛ ਕਰਿਆ। ਕਹਿੰਦਾ ਰਾਜਾ ਕਹਿੰਦਾ ਮੇਰੇ ਇੱਕ ਨੌਜਵਾਨ ਲੜਕੀ ਆ ਮੇਰੀ, ਮੈਂ ਤੇਰੇ ਲੜਕੇ ਨੂੰ ਉਹਦਾ ਰਿਸ਼ਤਾ ਕਰਕੇ ਮੈਂ ਸ਼ਾਦੀ ਕਰਦਾ, ਮੈਂ ਤੈਨੂੰ ਬਰਾਬਰ ਦਾ ਬਾਦਸ਼ਾਹ ਬਣਾਉਂਗਾ, ਮੈਂ ਤੇਰੇ ਪੁੱਤ ਨੂੰ ਆਪਦਾ ਜਮਾਈ ਬਣਾਉਂਗਾ। ਰਾਜੇ ਨੇ ਉਹ ਚੀਜ਼ ਦੇਖ ਕੇ ਨਾ ਉਹਦੀ ਕੌਕਤ ਆਪਦੀ ਲੜਕੀ ਦਾ ਰਿਸ਼ਤਾ ਕਰਕੇ ਲੜਕੀ ਉਹ ਉਸ ਮੁੰਡੇ ਨੂੰ ਵਿਆਹੀ। ਉਹਨੂੰ ਕਹਿੰਦਾ ਪਹਿਰੇ ਤੋਂ ਹਟ ਕੇ ਰਾਜ ਭਾਗ ਮੇਰਾ ਅੱਧਾ ਲੈ ਲੈ। ਕਹਿੰਦਾ ਭਾਈ ਦੁਨੀਆ ਤਾਂ ਤੁਰੀ ਫਿਰਦੀ ਆ ਸਾਰੇ, ਪਰ ਐਡਾ ਵੱਡਾ ਕੋਈ ਭਲਾ ਤੇ ਕੌਕਤ ਕਿਸੇ ਦੇ ਲਈ ਕੋਈ ਨਹੀਂ ਕਰ ਸਕਦਾ। ਜੇ ਕਰਦਾ ਤਾਂ ਉਹਦਾ ਅਕਾਲ ਪੁਰਖ ਨੂੰ ਮੁੱਲ ਮਿਲਦਾ। ਭਲਾ ਜੇ ਉਹ ਕਹਿੰਦਾ ਵੀ ਰਾਜੇ ਦੀ ਮੌਤ ਆ, ਆਪਾਂ ਨੂੰ ਕੀ ਡਿੱਕਿਆ, ਆਪਾਂ ਗੱਲ ਸੁਣ ਕੇ ਚੁੱਪ ਕਰਕੇ ਆ ਕੇ ਘਰੇ ਪੈ ਜਾਂਦਾ। ਪਰ ਜੇ ਉਹਨੇ ਰਾਜੇ ਦੀ ਜਾਨ ਬਚਾਉਣ ਲਈ ਐਡਾ ਕੁਛ ਕਰਿਆ ਤਾਂ ਉਹਦਾ ਵੀ ਸਾਰਾ ਕੁਛ ਬਣਿਆ। ਉਹ ਰਾਜੇ ਦੇ ਘਰੇ ਪੁੱਤ ਵਿਆਹਿਆ ਗਿਆ, ਨਾ ਰਾਜ ਭਾਗ ਮਿਲ ਗਿਆ। ਵੀ ਭਰਾਵੋ ਜਿਹੋ ਜਿਹਾ ਕਰਮ ਕਰਦੇ ਆ ਉਹੋ ਜਿਹਾ ਫਲ ਮਿਲਦਾ। ਜਿਹੜੇ ਹੁਣ ਦੇ ਲੋਕ ਨੇ ਹੁਣ ਕੀ ਕਹਿੰਦੇ ਨੇ ਵੀ ਜੇ ਇਹ ਮੇਰੇ ਗੁਆਂਢੀ ਮਰ ਜਾਣ ਤਾਂ ਸਾਰਾ ਘਰ ਵੀ ਲਵੇ ਮੈਨੂੰ ਮਿਲ ਜੇ।
ਜੇ ਆ ਖੇਤ ਵਾਲਾ ਗਵਾਂਢੀ ਖਤਮ ਹੋ ਜੇ ਤਾਂ ਇਹ ਵੀ ਮੈਨੂੰ ਮਿਲ ਜੇ। ਉਹ ਮੈਨੂੰ ਤਾਂ ਮਿਲ ਜੇ, ਤੂੰ ਆਪਦੀ ਆਈ ਫਿਰ ਆਪਦੇ ਤੇ ਹੀ ਫਿਕਰ ਕਰ ਲੈ, ਇਹ ਤੇਰਾ ਹੀ ਨਹੀਂ ਪਤਾ ਵੀ ਕਿੱਧਰ ਨੂੰ ਜਾਊਗਾ। ਉਹ ਬੰਦਿਆਂ ਵਾਲਾ ਕੰਮ ਕਰ ਉਹ ਮੂਰਖਾ, ਕਿਸੇ ਲਈ ਭਲਾ ਕਰ, ਤੇਰਾ ਵੀ ਭਲਾ ਹੋਊ। ਪਰ ਮੈਂ ਹੁਣ ਇੱਕ ਗੱਲ ਇਹ ਜ਼ਰੂਰ ਕਹਿਣਾ, ਪਰ ਕਰਕੇ ਕੋਈ ਦੇਖ ਲਓ, ਕਿਸੇ ਦਾ ਭਲੇ ਵਾਲੇ ਦਾ ਭਲਾ ਕਰਕੇ ਦੇਖੋ, ਉਹਦਾ ਭਲਾ ਤਾਂ ਹੋਊਗਾ ਹੀ, ਉਦੋਂ ਤੇਰਾ ਪਹਿਲਾਂ ਹੋਊ। ਅਗਰ ਜਦੋਂ ਆਪਾਂ ਸੋਚਦੇ ਹਾਂ ਬੁਰਾਈਆਂ ਬੁਰੇ, ਤੂੰ ਬੁਰਾ ਸੋਚਦਾ, ਉਹਦਾ ਬੁਰਾ ਤਾਂ ਹੁੰਦਾ ਨਹੀਂ, ਪਰ ਤੇਰਾ ਤਾਂ ਬੁਰਾ ਉਦੋਂ ਪਹਿਲਾਂ ਹੋਊਗਾ। ਤੇਰਾ ਬੁਰਾ ਵਸ ਹੋਊ, ਉਹਦਾ ਨਹੀਂ ਹੁੰਦਾ। ਕਿਉਂ? ਜਦੋਂ ਤੂੰ ਸੋਚ ਲਿਆ, ਉਹ ਬੁਰਾ ਕਰਨਾ ਵੀ ਦੋਸ਼ ਵੱਡਾ ਹੈ, ਪਰ ਬੁਰਾ ਕਰਨ ਵਾਲੇ ਦਾ ਬੁਰਾ ਪਹਿਲਾਂ ਹੋਊਗਾ, ਚੰਗਾ ਕਰਨ ਵਾਲੇ ਦਾ ਤਾਂ ਚੰਗਾ ਹੋਣਾ ਹੀ ਹੋਣਾ। ਕਰਕੇ ਭਾਈ ਕੋਈ ਦੇਖ ਲਓ, ਪਰ ਇਹ ਟਾਈਮ ਲੱਗਦਾ, ਥੋੜਾ ਜਿਹਾ ਟਾਈਮ ਲੱਗਦਾ, ਇਹ ਜਦੇ ਨਹੀਂ ਹੁੰਦਾ, ਪਰ ਕਰਕੇ ਕੋਈ ਦੇਖ ਲਓ। ਜੈ ਭੋਲੇਨਾਥ ਦੀ, ਜੈ ਸ਼ਿਵ ਜੀ ਮਹਾਰਾਜ ਦੀ।